ਦੋਸਤੋ ਨਮਸਕਾਰ, ROSHNI PUNJAB DI channel ਵਿੱਚ ਤੁਹਾਡਾ ਸਵਾਗਤ ਹੈ। ਬਠਿੰਡਾ ਦੇ ਇੱਕ ਮਾਡਲ ਟਾਊਨ ਦੇ ਏਰੀਏ ਦੇ ਵਿੱਚ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਇੱਥੇ ਦੇਹ ਵਪਾਰ ਦਾ ਧੰਦਾ ਚੱਲ ਰਿਹਾ ਹੈ। ਸੂਚਨਾ ਮਿਲਣ ਤੇ ਪੁਲਿਸ ਨੇ ਰੇਡ ਕੀਤੀ ਤਾਂ ਇਹ ਸਾਰੀ ਗੱਲ ਸੱਚ ਪਾਈ ਗਈ। ਪੁਲਿਸ ਦੇ ਰੇਡ ਕਰਨ ਤੋਂ ਪਤਾ ਚੱਲਿਆ ਕਿ ਬਠਿੰਡਾ ਦੇ ਮਾਡਲ ਟਾਊਨ ਏਰੀਏ ਵਿੱਚ ਇੱਕ ਘਰ ਵਿੱਚ ਦੇਹ ਵਪਾਰ ਦਾ ਧੰਦਾ ਚੱਲ ਰਿਹਾ ਸੀ। ਇੱਕ ਔਰਤ ਆਪਣੀ ਭੋਲੀ ਭਾਲੀ ਲੜਕੀਆਂ ਨੂੰ ਪੈਸੇ ਦਾ ਲਾਲਚ ਦੇ ਕੇ ਉਹਨਾਂ ਤੋਂ ਧੰਦਾ ਕਰਵਾਉਂਦੀ ਸੀ। ਜਦੋਂ ਉੱਥੇ ਸਿਵਲ ਲਾਈਨ ਥਾਣੇ ਨੇ ਰੇਡ ਕੀਤੀ ਤਾਂ ਇੱਕ ਔਰਤ ਸਮੇਤ ਦੋ ਵਿਅਕਤੀ ਗ੍ਰਿਫਤਾਰ ਕੀਤੇ। ਕੀ ਹੈ ਪੂਰਾ ਮਾਮਲਾ, ਆਓ ਦੇਖਦੇ ਹਾਂ ਅਸ਼ੋਕ ਬਾਂਸਲ ਦੀ ਰਿਪੋਰਟ।
ਅੱਛਾ, ਕੀ ਕਹਿਣਾ ਚਾਹੋਗੇ, ਇੱਕ ਇਮੋਰਲ ਦਾ ਅ, ਮੁਕੱਦਮਾ ਦਰਜ ਕੀਤਾ ਗਿਆ ਥਾਣਾ ਸਿਵਲ ਲਾਈਨ ਕੀ?
ਅ, ਸਾਨੂੰ ਜਿਹੜਾ ਹੈਗਾ ਅ, ਜ਼ਬਾਨੀ ਤੌਰ ਤੇ ਕੰਪਲੇਂਟਸ ਮਿਲ ਰਹੀਆਂ ਸੀਗੀ, ਐਮਆਈਜੀ ਕੁਆਟਰ ਹੈ ਜਿਹੜਾ ਦੰਗਾ ਪੀੜਤ ਵਿਖੇ, ਉੱਥੇ ਇੱਕ ਅ, ਕੁਆਟਰ ਵਿੱਚ ਜਿਹੜਾ ਹੈਗਾ ਘਰ ਵਿੱਚ ਜਿਹੜਾ ਹੈਗਾ ਅ, ਦੇਹ ਵਪਾਰ ਦਾ ਧੰਦਾ ਚਲਾਇਆ ਜਾ ਰਿਹਾ, ਜਿਸ ਤੇ ਜਿਹੜਾ ਹੈਗਾ ਮੇਰੇ ਵੱਲੋਂ ਸਮੇਤ ਪੁਲਿਸ ਪਾਰਟੀ ਤੇ ਜਿਹੜਾ ਹੈਗਾ ਲੋਕਲ ਲੋਕੈਲਿਟੀ ਦੇ ਮੈਂਬਰ ਲੈ ਕੇ ਉੱਥੇ ਜਿਹੜਾ ਚੈੱਕ ਕੀਤਾ ਗਿਆ ਤਾਂ ਜਿਹੜੀ ਇਨਫੋਰਮੇਸ਼ਨ ਦਰੁਸਤ ਪਾਈ ਗਈ, ਜਿਸ ਤੇ ਜਿਹੜਾ ਅ, ਉੱਥੇ ਮੌਕੇ ਤੇ ਵਿਕਟਮ ਤੇ ਜਿਹੜਾ ਇਨਫੋਰਮੇਸ਼ਨ ਦੇ ਆਧਾਰ ਤੇ ਜਿਹੜਾ ਹੈਗਾ ਮੁਕੱਦਮਾ ਨੰਬਰ ਦੋ ਸੌ ਸੈਂਤੀ ਥਾਣਾ ਸੈਵਨ ਲਾਈਨ ਦਰਜ ਰਜਿਸਟਰ ਕੀਤਾ ਗਿਆ, ਜਿਸ ਵਿੱਚ ਜੋ ਅ, ਕੁਆਟਰ ਦੀ ਜਿਹੜੀ ਹੈ ਅ, ਮਾਲਕਨ ਹੈ ਲੇਡੀਜ਼ ਮਨਪ੍ਰੀਤ ਕੌਰ ਵੱਲੋਂ ਜਿਹੜਾ ਹੈਗਾ ਆਪਣੇ ਘਰ ਵਿਖੇ ਉੱਥੇ ਕੁਆਟਰ 'ਚ ਅ, ਅ, ਦੇਹ ਵਪਾਰ ਦਾ ਧੰਦਾ ਚਲਾਇਆ ਜਾ ਰਿਹਾ ਸੀ, ਜਿਸ ਵਿੱਚ ਭੋਲੀਆਂ ਭਾਲੀਆਂ ਲੜਕੀਆਂ ਨੂੰ ਪੈਸੇ ਦਾ ਲਾਲਚ ਦੇ ਕੇ ਉਹਨਾਂ ਪਾਸੋਂ ਜਿਹੜਾ ਹੈਗਾ ਅ, ਦੇਹ ਵਪਾਰ ਦਾ ਧੰਦਾ ਤੇ ਦੇਹ ਵਪਾਰ ਦਾ ਅ, ਕੰਮ ਕਰਾਇਆ ਜਾ ਰਿਹਾ ਸੀ, ਜਿਸ ਵਿੱਚ ਮਨਪ੍ਰੀਤ ਕੌਰ ਜੋ ਕਿ ਅ, ਕੁਆਟਰ ਦੀ ਮਾਲਕਨ ਹੈ ਉਹਨੂੰ ਤੇ ਮੌਕੇ ਤੇ ਜਿਹੜੇ ਕਸਟਮਰ ਸੀਗਾ ਰਿਸ਼ਵ, ਦੋਵਾਂ ਨੂੰ ਅਰੈਸਟ ਕਰ ਲਿਆ ਗਿਆ ਹੈ। ਇਹ ਮੁਕੱਦਮੇ 'ਚ ਤੇ ਇਹਦੀ ਤਫਤੀਸ਼ ਅੱਗੇ ਜਾਰੀ ਹੈ।
ਇਹ ਕਿੰਨੇ ਚਿਰ ਤੋਂ ਕਰ ਰਹੀ ਸਰ, ਕੋਈ ਪਤਾ ਲੱਗ ਸਕਿਆ?
ਅ, ਇਸ ਜਿਹੜਾ ਹੈਗਾ ਇਹਨਾਂ ਨੂੰ ਅਰੈਸਟ ਕਰ ਲਿਆ ਤੇ ਦੌਰਾਨੇ ਤਫਤੀਸ਼ ਜਿਹੜਾ ਇਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ, ਤਾਂ ਜੋ ਜਿਹੜਾ ਹੈਗਾ ਹੋਰ ਵੀ ਇਸ ਸੰਬੰਧੀ ਜਿਹੜਾ ਹੈ ਕੋਈ ਕਿਸੇ ਦਾ ਰੋਲ ਸਾਹਮਣੇ ਆਉਂਦਾ ਤਾਂ ਉਹਦੇ ਖਿਲਾਫ ਵੀ ਜਿਹੜੀ ਬਣਦੀ ਕਾਰਵਾਈ ਕੀਤੀ ਜਾ ਸਕੇ।
ਇੱਥੇ ਕਿੰਨੇ ਚਿਰ ਤੋਂ ਰਹਿ ਰਹੀ ਹੈ ਇਸ ਘਰ ਦੇ ਵਿੱਚ?
ਇੱਥੇ ਪਿਛਲੇ ਜਿਹੜਾ ਹੈਗਾ ਸਾਲ ਇੱਕ ਅ, ਕਰੀਬ ਇੱਕ ਸਾਲ ਤੋਂ ਰਹਿ ਰਹੀ ਸੀ, ਵੀ ਤੋਂ ਪਹਿਲਾਂ ਇਹ ਹੋਰ ਕਿਸੇ ਕੁਆਟਰ 'ਚ ਰਹਿ ਰਹੀ ਸੀ। ਉਸ ਸੰਬੰਧੀ ਵੀ ਸਾਡੇ ਵੱਲੋਂ ਇਸ 'ਚ ਤਫਤੀਸ਼ ਕੀਤੀ ਜਾ ਰਹੀ ਹੈ।
ਹੁਣ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਊ ਸਰ?
ਇਸ ਵਿੱਚ ਜਿਹੜਾ ਸਾਡੇ ਵੱਲੋਂ ਜਿਹੜਾ ਹੈਗਾ ਦੋ ਸੌ ਸੈਂਤੀ ਨੰਬਰ ਮੁਕੱਦਮਾ ਅੰਡਰ ਸੈਕਸ਼ਨ ਤਿੰਨ ਚਾਰ ਪੰਜ ਮੋਰਲ ਟ੍ਰੈਫਿਕਿੰਗ ਐਕਟ ਥਾਣਾ ਸਿਵਲ ਲਾਈਨ ਦਰਜ ਰਜਿਸਟਰ ਕੀਤਾ ਗਿਆ ਤੇ ਜਿਸ ਵਿੱਚ ਜਿਹੜਾ ਹੈਗਾ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਤੇ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ।